ਕਰ ਗਿਆ ਜੱਟ ਤਰੱਕੀ ਏਦਾਂ। ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ। ਦੇ ਵਿੱਚ ਚਮਕਾਇਆ ਸੁਲਤਾਨ ਪ੍ਰੀਤਮ ਭਲਵਾਨ ਦਾ ਪੁੱਤਰ, ਇਹ ਵਿਰਸੇ ਵਿੱਚ ਮਿਲੀ ਕਬੱਡੀ ਸਾਂਭੀ ਪੁੱਤ ਸਿਆਣੇ ਨੇ, ਕਰ ਗਿਆ ਜੱਟ ਤਰੱਕੀ ਏਦਾਂ। ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ। ਕਦੇ ਵੀ ਤੱਤੀ ਵਾਹ ਨਾ ਲੱਗੇ ਨਾ ਖਿਡਾਰੀਆਂ ਤੇ, ਕਿ ਸਿਰ ਦੇ ਸਾਈਆਂ ਰੱਖੀ ਮਿਹਰ ਫਰਵਾੜੀ ਉੱਤੇ, ਛੱਡ ਕੋਈ ਬਰਾੜ ਵਾਂਗੂ ਇਹਨਾਂ ਵਿੱਚੋਂ ਜਾਵੇ ਨਾ, ਰਹਿਣੀ ਗਰਾਊਂਡ ਵਿੱਚ ਲਾਉਣ ਸਦਾ ਰੌਣਕਾਂ। ਧਾਮੀ ਸਾਹਿਬ, ਸੁਲਤਾਨ ਦੇਖਿਓ ਠੀਕ ਹੈ, ਮਾਲਕ ਮਿਹਰ ਕਰੇ, ਇਹ ਚੜ੍ਹਦੀਆਂ ਕਲਾਂ 'ਚ ਰਹਿਣ ਸਾਡੇ ਖਿਡਾਰੀ ਵੀਰ। ਔਰ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਇਸ ਨੌਜਵਾਨ ਲਈ ਅਰਦਾਸਾਂ ਕਰੀਏ, ਰਜੋਈਆਂ ਕਰੀਏ। ਇੱਕ ਵਾਰ ਅਰਦਾਸਾਂ ਦੇ ਰੂਪ 'ਚ ਤਾੜੀਆਂ ਜ਼ੋਰਦਾਰ ਮਾਰਦੇ ਇਸ ਵੀਰ ਦੇ ਲਈ। ਆਪਾਂ ਸੁਲਤਾਨ ਵੀਰ ਲਈ ਤਾੜੀਆਂ ਮਾਰ ਦਈਏ ਵੀ ਇਹ ਠੀਕ ਹੋਵੇ, ਸੱਟ ਜ਼ਿਆਦਾ ਨਾ ਹੋਵੇ। ਮਾਲਕ ਮਿਹਰ ਕਰੇ, ਸੱਟ ਜ਼ਿਆਦਾ ਨਾ ਹੋਵੇ। ਔਰ ਆਪਣੀਆਂ ਦੁਆਵਾਂ ਨੇ, ਅਰਦਾਸਾਂ ਨੇ, ਮੇਰੀ ਬੇਨਤੀ ਹੈ ਥੋੜੀ ਜਗ੍ਹਾ ਆਪਾਂ ਛੱਡ ਦਈਏ ਔਰ ਤੁਹਾਡੀਆਂ ਅਰਦਾਸਾਂ ਦੇ ਵਿੱਚ ਮਾਲਕ ਮਿਹਰ ਕਰੇ, ਸਾਡੀ ਖੇਡ ਕਬੱਡੀ ਦਾ ਸੁਲਤਾਨ, ਦੁਨੀਆ ਦਾ ਮੰਨਿਆ ਪਰਮੰਨਿਆ ਧਾਵੀ ਚੜ੍ਹਦੀ ਕਲਾ ਚ ਰਹੇ, ਸੱਟ ਥੋੜੀ ਹੋਵੇ, ਸੱਟ ਜ਼ਿਆਦਾ ਨਾ ਹੋਵੇ। ਔਰ ਬਹੁਤ ਜਦੋਂ ਕਿਸੇ ਖਿਡਾਰੀ ਦੇ ਸੱਟ ਲੱਗਦੀ ਹੈ ਤੇ ਬੜਾ ਜਿਵੇਂ ਕਹਿੰਦੇ ਦੁੱਖ ਲੱਗਦਾ ਹੈ, ਕਿਉਂਕਿ ਜਿੱਤਾਂ ਹਾਰਾਂ ਵੱਖਰੀਆਂ ਗੱਲ ਹੈ, ਦੋ ਮੱਲ ਘੁਲਦਿਆਂ ਤੇ ਇੱਕ ਢਹਿ ਜਾਂਦਾ, ਉਹ ਵੱਖਰੀ ਗੱਲ ਹੈ ਵੀ ਜਿੱਤਾਂ ਹਾਰਾਂ ਵੱਖਰੀਆਂ ਨੇ, ਪਰ ਕਿਸੇ ਦੇ ਸੱਟ ਫੇਟ ਨਾ ਲੱਗੇ। ਇਹ ਹਮੇਸ਼ਾ ਹੀ ਅਸਾਂ ਅਸੀਂ ਇਹਨਾਂ ਖਿਡਾਰੀਆਂ ਲਈ ਦੁਆਵਾਂ ਕਰਦੇ ਹਾਂ, ਅਰਦਾਸਾਂ ਕਰਦੇ ਹਾਂ। ਸੋ ਮਿਹਰ ਹੋਵੇ। ਬਾਸੀ ਸਾਹਿਬ, ਥੋੜਾ ਦੱਸਿਓ ਵੀ ਕਿੱਦਾਂ ਠੀਕ ਹੈ, ਮਾਲਕ ਮਿਹਰ ਕਰੇ, ਕੋਈ ਖਿਡਾਰੀ ਸਾਡੇ ਤੱਕ ਜਾਣਕਾਰੀ ਪੁੱਜਦੀ ਕਰ ਦੇਵੇ, ਥੋੜੀ ਸੁੱਖ ਦੀ ਖਬਰ ਆਵੇ। ਸੋ ਜਿੱਥੇ ਤੱਕ ਮੈਂ ਦੇਖ ਰਿਹਾ ਵੀ ਲਗਭਗ ਮਾਲਕ ਦੀ ਕਿਰਪਾ ਨਾਲ ਠੀਕ ਹੈ। ਸੁਲਤਾਨ ਲਈ ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਖੁਸ਼ੀ ਅਰਦਾਸਾਂ ਕਰ ਰਹੇ ਮਾਲਕ ਅੱਗੇ ਵੀ ਸਾਡੇ ਵੀਰ ਨੂੰ ਤੱਤੀ ਵਾਹ ਨਾ ਲੱਗੇ।
ਇਹ ਦੁਨੀਆ ਦਾ ਧਨੰਤਰ ਖਿਡਾਰੀ ਆ।
ਆਇਸ ਜੇਕਰ ਕੋਈ ਵੀਰ ਆਇਸ ਲਿਆ ਸਕਦਾ ਜਾਂ ਜੇ ਕਿਸੇ।